ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਰਹਿ ਜਾਂਦਾ। ਇੱਕ ਸਾਈਡ ਲਾਂਭਾ ਵਾਲੀ, ਬਾਜਖਾਨਾ ਵੀ ਨੇੜੇ ਹੀ ਆ, ਵਾਂਦਰ ਬੁਰਜ, ਇਹ ਆਂਢ ਗੁਆਂਢ ਦੇ ਪਿੰਡ ਹੈ। ਗਦਾਰੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, 4-5 ਦੇ ਕਰੀਬ ਪਸ਼ੂ ਆ। ਅੱਜ ਦੀ ਜਿਹੜੀ ਖਾਸ ਵੀਡੀਓ ਆ, ਜਿਹੜੀ ਤੁਸੀਂ HF ਨਸਲ ਦੀ ਬਹੁਤ ਸੋਹਣੀ ਵੱਛੀ ਵੇਖ ਰਹੇ ਆ, ਪ੍ਰਿੰਟ ਵਾਲੀ, ਚੰਗੇ ਰਿਕਾਰਡ ਵਾਲੀ, ਵੀਰ ਦੱਸਦਾ ਇਹ ਬਾਈ ਦੀ ਸੇਲ ਹੈ, ਵਿਕਾਊ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਆਪਣਾ ਗੁਰਪਿੰਦਰ ਸਿੰਘ ਆ, ਪਿੰਡ ਗੰਦਾਰਾ, ਤੇ ਫੋਨ ਨੰਬਰ ਆਪਣਾ ਹੈਗਾ 94633 46546।
ਕਿੰਨੀ ਕੁ ਉਮਰ ਬਾਈ ਇਹਦੀ?
ਇਹਦੀ 10 ਮਹੀਨੇ ਉਮਰ ਹੈ ਜੀ।
ਮਾਂ ਥੱਲੇ ਕਿੰਨਾ ਕੁ ਦੁੱਧ ਸੀ?
ਇਹਦੀ ਮਾਂ ਥੱਲੇ 27-28 ਲੀਟਰ ਦੁੱਧ ਸੀ ਵੀ, ਪੂਰੇ ਚੰਗੀ ਗਾਂ ਸੀਗੀ ਇਹਦੀ।
ਠੀਕ ਹੈ ਜੀ, 10 ਮਹੀਨੇ ਉਮਰ ਹੈ।
10 ਮਹੀਨੇ ਉਮਰ ਹੈ ਜੀ ਇਹਦੀ।
ਹੀਟ ਮਾੜੀ ਮੋਟੀ ਕੱਢੀ ਇੱਕ ਅੱਧੀ ਕਿ ਨਹੀਂ ਹਜੇ?
ਹੀਟ ਨਹੀਂ ਕੱਢੀ ਇਹਨੇ ਵੀਰੇ।
ਸਹੀ ਹੈ, ਤੋਰੀਏ ਮਾੜੀ ਜੀ। ਦੋਸਤੋ, 10 ਕੁ ਮਹੀਨੇ ਦੀ ਉਮਰ ਹੈ, 27-28 ਲੀਟਰ ਵੀਰ ਦੱਸਦਾ ਇਹਦੀ ਮਾਂ ਦਾ ਦੁੱਧ ਹੈ। HF ਨਸਲ ਦੀ ਫੁੱਲ ਜਾਤ ਵਾਲੀ ਵੱਛੀ ਹੈ, ਪ੍ਰਿੰਟ ਵਾਲੀ। ਸੇਵਾ ਸੰਭਾਲ ਕੇਅਰ ਵੀਰ ਦੀ ਬਹੁਤ ਹੈ, ਵਜਨ ਵੁਜਨ ਫੁੱਲ ਹੀ ਹੈ। ਬਾਕੀ ਪਸ਼ੂ ਜਿੰਨੇ ਕਹਿ ਗਏ ਆ, ਸਾਰੇ ਚੰਗੇ ਹੀ ਆ। ਇੱਧਰ ਵੱਡੇ ਪਸ਼ੂ ਵੇਖ ਲਓ, ਸਾਰੇ ਨਗ ਚੰਗੇ ਦੁੱਧ ਵਾਲੀ। ਇੱਕ ਪਰਲੇ ਪਾਸੇ ਬਹੁਤ ਚੰਗੀ ਮੋਹਰਾ ਨਸਲ ਦੀ ਝੋਟੀ ਖੜੀ ਆ। ਇਹ ਤੁਹਾਨੂੰ ਵੈਸੇ ਹੀ ਵਿਖਾ ਦੇ, ਸੇਲ ਨਹੀਂ, ਕਿਉਂਕਿ ਪਸ਼ੂ ਸਾਰੇ ਚੰਗੇ ਆ, ਤਾਂ ਕਰਕੇ ਤੁਹਾਨੂੰ ਵਿਖਾ ਦੇ। ਇਹ ਵੀ ਚੰਗੀ ਆ, 27-28 ਲੀਟਰ ਇਹਦੀ ਮਾਂ ਦਾ ਦੁੱਧ ਸੀਗਾ। ਪ੍ਰਿੰਟ ਵਾਲੀ ਵੱਛੀ ਆ, ਖੀਰੀ ਆ, ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ। 10 ਮਹੀਨੇ ਦੀ ਉਮਰ ਆ, ਗਰੋਥ ਬਹੁਤ ਚੰਗੀ ਕੀਤੀ ਹੋਈ ਆ। ਮਹੀਨਾ ਖੰਡ 2 ਮਹੀਨੇ ਦੀ ਹੋਰ ਵਧੀਆ ਕੇਅਰ ਹੋ ਜਾਂਦੀ ਆ।
ਸੀਲ ਸੂਲ ਪੂਰੀ ਹੈ, ਠੰਡੀ ਹੈ।
ਠੀਕ ਹੈ ਜੀ, ਹੀਟ 'ਚ ਆਜੂ, ਸੀਵਨ ਲੈ ਜੂ ਤੇ ਖੀਰੀ ਵੱਛੀ ਸੂ ਪਊਗੀ। 2 ਕੁ ਮਹੀਨੇ ਤੁਸੀਂ ਕੇਅਰ ਕਰ ਲਓ, ਸੀਵਨ ਹੁਣ ਵੀ ਲੈ ਜੂਗੀ, ਪਰ 2 ਕੁ ਮਹੀਨੇ ਹੋਰ ਕੇਅਰ ਕਰ ਲਓਗੇ, ਥੋੜੀ ਜਿਹੀ ਗਰੋਥ ਹੋਰ ਕਰ ਜੂਗੀ, ਸੀਵਨ ਲੈ ਜੂ। ਬਾਡੀ weight ਬਹੁਤ ਹੈ, ਝੋਲੀ ਵੀ ਬਹੁਤ ਸੋਹਣੀ ਆ, ਵਾਲ ਰੈਂਕਰ ਬਹੁਤ ਪੈਂਦੇ ਆ, ਮੋਟੇ ਥਣ ਆ, ਚਾਰ ਹੀ, ਕੋਈ ਵਾਧੂ ਫੋਟ ਛਾਂਗ ਨਹੀਂ। ਬਾਕੀ ਤੁਸੀਂ ਵੇਖ ਹੀ ਰਹੇ ਆ। ਉਮੀਦ ਕਰ ਸਕਦੇ ਆ ਜੇ ਬੰਦਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਵਾਲਾ ਲੈ ਜਾਂਦਾ, ਪਹਿਲੇ ਸੂਏ ਫਸਟ ਲੈਕਟੇਸ਼ਨ 'ਚ ਹੀ ਵੱਛੀ ਚੰਗਾ ਦੁੱਧ ਪਿਆ ਜੂ, ਬਿਨਾਂ ਸ਼ੱਕ ਕਿਸੇ ਚੰਗੇ ਸੀਵਨ ਦੀ ਹੋਊ। ਬਾਕੀ ਜਾਨਵਰ ਤੁਹਾਨੂੰ ਆਪ ਹੀ ਦੱਸਦਾ, ਪੂਰਾ ਚੰਗਾ ਜਾਨਵਰ ਆ। ਮੁੱਲ ਬਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਬਈ ਜਿੰਨਾ ਮਰਜ਼ੀ ਕਰ ਲਈਏ ਆਪਾਂ ਵੀ 32,000 ਰੁਪਈਆ ਮੁੱਲ ਆ, ਵਿੱਚੋਂ ਮਾਣ ਤਾਨ ਫੁੱਲ ਕਰ ਦਾਂਗੇ।
ਸਹੀ ਹੈ ਜੀ।
ਹਾਂਜੀ।
ਮੁੱਲ ਕਰਨ ਨੂੰ ਵੀਰ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 32,000 ਮੁੱਲ ਹੈ, ਉਹਦੇ ਚੋਂ ਵੀਰ ਕਹਿੰਦਾ ਮਾਣ ਤਾਨ ਫੁੱਲ ਕਰ ਦੂੰ, ਬੇਫਿਕਰ ਹੋ ਕੇ ਆ ਜਾਓ। ਜਾਨਵਰ ਬਹੁਤ ਚੰਗਾ। ਜੇ ਕੋਈ ਭੈਣ ਭਰਾ HF ਨਸਲ ਦੀ ਹੀਫਰ ਲੈਣ ਦਾ ਕੋਈ ਚਾਹਵਾਨ ਹੋਵੇ, ਫੁੱਲ ਚੰਗੀ ਵੱਛੀ ਆ, 27-28 ਲੀਟਰ ਇਹਦੀ ਮਾਂ ਦਾ ਦੁੱਧ ਹੈ। ਬਾਕੀ ਬੱਚਾ ਆਪ ਹੀ ਦੱਸੀ ਜਾਂਦਾ ਕਿਸੇ ਚੰਗੇ ਸੀਵਨ ਦਾ। ਝੋਲੀ 'ਚ ਵਾਲ ਰੈਂਕਰ ਬਹੁਤ ਪੈਂਦੇ ਆ। ਦੋਸਤੋ, ਸੋਹਣਾ ਵੱਡਾ ਹਵਾਨਾ ਤਿਆਰ ਕਰੂ, ਤਿਆਰ ਹੁੰਦੀ ਜਿੱਦਣ।
ਲਾਮ ਲੂਮ ਬਹੁਤ ਹੈ, ਫੁੱਲ ਚੰਗੀ ਵੱਛੀ ਆ, ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਪ੍ਰਾਈਸ ਜਾਇਜ਼ ਹੀ ਆ, ਮਾਨਤਾਨ ਵੀਰ ਕਹਿੰਦਾ ਖੁੱਲਾ ਕਰ ਦੂੰ। ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸ਼ਾਈਨਿੰਗ ਪਿੰਡੇ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।